ਆਮ ਆਦਮੀ ਪਾਰਟੀ ਵੱਲੋਂ ਨਵੀਆਂ ਨਿਯੁਕਤੀਆਂ ਕਰਦੇ ਹੋਏ ਅੱਜ ਕਪੂਰਥਲਾ ਤੋਂ ਪਰਮਿੰਦਰ ਸਿੰਘ ਢੋਟ ਨੂੰ ਵਿਰਾਸਤ ਸੰਗਠਨ ਜ਼ਿਲ੍ਹਾ ਇੰਚਾਰਜ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਪਰਮਿੰਦਰ ਸਿੰਘ ਢੋਟ ਦੇ ਦਫ਼ਤਰ ਵਿਖੇ ਪਾਰਟੀ ਵਰਕਰਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਪਰਮਿੰਦਰ ਸਿੰਘ ਢੋਟ ਨੇ ਆਖਿਆ ਕਿ ਜੋ ਜ਼ਿੰਮੇਵਾਰੀ ਪਾਰਟੀ ਨੇ ਸੌਂਪੀ ਹੈ, ਉਸ ਨੂੰ ਤਨ ਮਨ ਨਾਲ ਨਿਭਾਵਾਂਗਾ। ਕਪੂਰਥਲਾ ਤੋਂ ਚੰਦਨ ਵਰਮਾ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਸਾਰੇ ਤੁਹਾਡਾ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਔਰ ਉਸ ਤੋਂ ਬਾਅਦ ਮੈਂ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ, ਸਾਡੇ ਕਨਵੀਨਰ ਨੇ ਭਗਵੰਤ ਮਾਨ ਸਾਹਿਬ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਔਰ ਸ਼ਮਿੰਦਰ ਖਿੰਡਾ ਜੀ ਦਾ, ਜਿਨ੍ਹਾਂ ਨੇ ਇਸ ਇਸ ਸੇਵਾ ਲਈ ਮੈਨੂੰ ਚੁਣਿਆ। ਮੈਂ ਤਨਦੇਹੀ ਦੇ ਨਾਲ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਦਿਨ ਰਾਤ ਕੰਮ ਕਰਾਂਗਾ, ਤਾਂ ਕਿ ਜਿਹੜੇ ਪੰਜਾਬ ਨੂੰ ਮੁੜ ਤੋਂ ਰੰਗਲਾ ਬਣਾਉਣ ਲਈ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਜਿਹੜੀਆਂ ਕੋਸ਼ਿਸ਼ਾਂ, ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਸਕੇ। ਔਰ ਉਸੇ ਨਾਲ ਹੀ ਇਹ ਸਾਰੇ ਪੰਜਾਬੀਆਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਇੱਕ ਇਹੋ ਜਿਹੀ ਪਾਰਟੀ ਆ ਜਿਹਨੇ ਜਿਹੜੀ ਵੀ ਗੱਲ ਕੀਤੀ ਆ, ਉਹਨੂੰ ਪੂਰਾ ਕਰਨ ਦੇ ਹਰ ਸੰਭਵ ਕੋਸ਼ਿਸ਼ ਕਰ ਰਹੀ। ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਨਵੇਂ ਸਿਰੋਂ ਖੁਸ਼ਹਾਲ ਬਣਾਉਣ ਲਈ ਆਪਣਾ ਬਣਦਾ ਯੋਗਦਾਨ ਪਾਈਏ ਜੀ। ਅਸੀਂ ਜਿਸ ਦਿਨ ਦੀ ਪਾਰਟੀ ਜਿੱਤੀ ਆ ਬਾਈ ਦੇ ਵਿੱਚ, ਉਦੋਂ ਤੋਂ ਇਹਨਾਂ ਤਿਆਰੀਆਂ 'ਚ, ਕਿਉਂਕਿ ਜਿਹੜੀਆਂ ਪਾਰਟੀਆਂ ਪਹਿਲਾਂ ਪਿਛਲੇ ਛੇ ਮਹੀਨਿਆਂ ਜਾ ਕੇ ਕੰਮ ਕਰਦੇ, ਅਸੀਂ ਜਿਸ ਦਿਨ ਦੇ ਸੱਤਾ ਵਿੱਚ ਆਏ ਉਦਣ ਦੇ ਲੱਗੇ। ਸਾਡੇ ਸਾਨੂੰ ਪੰਜਾਬੀਆਂ ਨੇ ਅੱਜ ਤੱਕ ਇਸ ਪਾਰਟੀ ਨੂੰ ਜਿੰਨਾ ਮਾਣ ਦਿੱਤਾ, ਕਿਸੇ ਪਾਰਟੀ ਨੂੰ ਦਿੱਤਾ ਨਹੀਂ। ਔਰ ਇਹ ਪਾਰਟੀ ਵੀ, ਆਮ ਆਦਮੀ ਪਾਰਟੀ ਵੀ ਉਹ ਕੰਮ ਕਰ ਰਹੀ ਹੈ ਜਿਹੜੇ ਕਿਸੇ ਪਾਰਟੀ ਨੇ ਅੱਜ ਤੱਕ ਕੀਤੇ ਨੇ, ਚੜ੍ਹਦੀ ਕਲਾ ਲਈ ਔਰ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਨੂੰ ਮੁੜ ਤੋਂ ਫਾਈਨੈਂਸ਼ੀਅਲੀ ਤੌਰ ਤੇ ਲੀਹ ਤੇ ਲਿਆਉਣ ਲਈ ਕੰਮ ਕਰ ਰਹੇ ਆ। ਇਸੇ ਕਰਕੇ ਜਾਣੀ ਇਸ ਰਵਾਇਤ ਨੂੰ ਵੀ ਅੱਗੇ ਰੱਖਿਆ ਜਾਊਗਾ ਔਰ ਇਹ ਇਸੇ ਲਾਈਨ ਤੇ ਕੰਮ ਕੀਤਾ ਜਾਊਗਾ। ਦੇਖੋ, ਉਹਨਾਂ ਜਿਹੜੇ ਜਿਹੜੇ ਹੁਣ ਬੀਤ ਚੁੱਕੀਆਂ ਗੱਲਾਂ, ਉਹਨਾਂ ਦੇ ਬਾਰੇ ਗੱਲ ਕਰਨ ਦੀ ਲੋੜ ਹੀ ਕੋਈ ਨਹੀਂ ਜੀ। ਹੁਣ ਤੇ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ, ਔਰ ਉਹਦੇ ਕੰਮਾਂ ਨੂੰ ਦੇਖਦੇ ਲੋਕੀ ਹਰ ਵਾਰੀ ਜਿੰਨੀਆਂ ਬਾਈ ਇਲੈਕਸ਼ਨ ਵੀ ਹੋਈਆਂ ਔਰ ਸਾਰੀਆਂ ਇਲੈਕਸ਼ਨ ਹੋਈਆਂ, ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ, ਸਾਡੇ ਨਾਲ ਨੇ, ਉਹ ਉਹ ਲੋਕਾਂ ਦਾ ਧੰਨਵਾਦ ਹੈ।
ਦੋਸਤੋ, ਤੁਹਾਡਾ ਛੱਬੀ ਤੇ ਸਤਾਈ ਦੀ ਇਲੈਕਸ਼ਨ ਵਿੱਚ ਕੀ ਸਹਿਯੋਗ ਰਹੇਗਾ?
ਦੇਖੋ, ਅਸੀਂ ਇੱਕ ਇਹ ਪਾਰਟੀ ਜਿਹੜੀ ਹੈ, ਇਹ ਇੱਕ ਸੰਸਥਾ ਵਾ ਲੋਕਾਂ ਦੀ ਭਲਾਈ ਦੇ ਲਈ, ਔਰ ਇਹੋ ਸੋਚ ਕੇ ਅਸੀਂ ਪਾਰਟੀ ਦੇ ਨਾਲ ਆਏ ਹਾਂ। ਆਪਣਾ ਕੰਮਕਾਰ ਛੱਡ ਕੇ, ਕੰਮਕਾਰ ਕਰਦੇ ਹੋਏ ਵੀ ਕਹਿ ਲਓ, ਇਸ ਪਾਰਟੀ ਦੇ ਨਾਲ ਜੁੜੇ ਹਾਂ ਔਰ ਇਸੇ ਤਰ੍ਹਾਂ ਜੁੜੇ ਰਹਾਂਗੇ, ਤਾਂ ਕਿ ਪੰਜਾਬ ਦੀ ਭਲਾਈ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ, ਪੰਜਾਬੀਆਂ ਦੇ ਭਲੇ ਲਈ ਜਿਹੜੇ ਕੰਮ ਕੀਤੇ ਜਾ ਸਕਣ, ਉਹ ਕਰਦੇ ਕਰਦੇ ਹਾਂ ਤੇ ਕਰਦੇ ਰਹਾਂਗੇ।
ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਡਾ ਸੋਸ਼ਲ ਮੀਡੀਆ ਅਤੇ ਸਾਰੇ ਦਰਸ਼ਕਾਂ ਦਾ ਧੰਨਵਾਦ, ਜੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਮੈਨੂੰ ਏਡਾ ਵੱਡਾ ਮਾਣ ਬਖਸ਼ਿਆ ਹੈਗਾ ਅਤੇ ਸਾ ਖਾਸ ਕਰਕੇ ਸਾਡੇ ਆਮ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ, ਸ਼੍ਰੀ ਭਗਵੰਤ ਸਿੰਘ ਮਾਨ, ਮਨੀ ਮਨੀਸ਼ ਸਿਸੋਦੀਆ ਜੀ ਅਤੇ ਸ਼ਮਿੰਦਰ ਖਿੰਡਾ ਜੀ, ਜਿਹੜੇ ਨੇ ਸਾਨੂੰ ਆਪਣੇ ਵਿਰਾਸਤ ਸੇਵਾ ਸੰਗਠਨ ਦਾ ਕੋਆਰਡੀਨੇਟਰ ਦਾ, ਹਲਕਾ ਕੋਆਰਡੀਨੇਟਰ ਦਾ ਮੈਨੂੰ ਅਹੁਦਾ ਦਿੱਤਾ। ਮੈਂ ਆਪਣਾ ਤਨੋਂ ਮਨੋਂ ਆਪਣੇ ਜਿਹੜੀ ਇਹਦੀ ਸੇਵਾ ਨਿਭਾਵਾਂਗਾ ਅਤੇ ਖਾਸ ਕਰਕੇ ਆਪਣੇ ਜਿੰਨਾ ਵੀ ਆਪਣੇ ਕੋਸ਼ਿਸ਼ ਹੋਏ ਆਪਣੇ ਆਪਣਾ ਇਸ ਲਈ ਮੈਂ ਆਪਣਾ ਜਿਹੜਾ ਟਾਈਮ ਦੇਵਾਂਗਾ। ਬਹੁਤ ਬਹੁਤ ਧੰਨਵਾਦ।